ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਜਨਰਲ ਸਕੱਤਰ, All India Mazhabi Sikh Welfare Association registered, Punjab ਪ੍ਰਧਾਨ ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ। ਅੱਜ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਦੇਖੋ, ਉੱਤਰਾਖੰਡ ਤੋਂ ਹਿਮਾਚਲ ਰਾਹੀਂ ਜੋ ਜਿਹੜੇ ਬੱਦਲ ਫਟੇ ਆ, ਭਾਰੀ ਬਾਰਿਸ਼ ਹੋ ਰਹੀ ਆ ਉੱਪਰ, ਉਹਦੇ ਨਾਲ ਪੰਜਾਬ ਆ ਜਿਹੜਾ ਬੁਰੀ ਤਰ੍ਹਾਂ ਹੜ੍ਹ ਪ੍ਰਭਾਵਿਤ ਹੋ ਚੁੱਕਾ ਹੈ। ਪੰਜਾਬ ਦੇ ਕਿਸਾਨ ਮਜ਼ਦੂਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਆਮ ਲੋਕਾਂ ਦਾ ਜਿਹੜਾ ਹੈਗਾ ਘਰ ਢਹਿ ਰਿਹਾ ਹੈ। ਦੇਖੋ, ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ। ਸੋ ਜਿੱਥੇ ਅੱਜ ਸਾਡੇ ਪੰਜਾਬ ਦੇ ਕਲਾਕਾਰ, ਪੰਜਾਬ ਦੇ ਰਾਜਨੀਤਿਕ ਲੋਕ, ਧਾਰਮਿਕ ਸਮਾਜਿਕ ਜਥੇਬੰਦੀਆਂ ਬਹੁਤ ਭਾਰੀ ਮਾਤਰਾ ਵਿੱਚ ਸਹਾਇਤਾ ਕਰ ਰਹੀਆਂ ਔਰ ਸਾਨੂੰ ਜਿਹੜਾ ਹੈਗਾ ਅਸੀਂ ਵੀ All India Mazhabi Sikh Welfare Association ਵੱਲੋਂ ਬੀਤੇ ਦਿਨੀਂ ਇੱਕ ਦਵਾਈਆਂ ਦਾ ਲੰਗਰ ਲਾ ਕੇ ਆਏ ਆ। ਸੋ ਅਸੀਂ ਹੋਰ ਵੀ ਸਹੂਲਤਾਂ ਉੱਥੇ ਪ੍ਰਦਾਨ ਕਰਨ ਵਾਸਤੇ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਪੰਜਾਬੀ, ਜਿੱਥੇ ਅਸੀਂ ਦੂਜੇ ਸੂਬਿਆਂ ਦੇ ਵਿੱਚ ਵੀ ਭੀੜ ਪੈ ਜੇ ਮਦਦ ਕਰਦੇ ਹਾਂ, ਤੇ ਅੱਜ ਲੋੜ ਹੈ ਸਾਨੂੰ ਇਸ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪੱਕਿਆ ਪਕਾਇਆ ਰਾਸ਼ਨ ਲੈ ਕੇ ਜਾਣਾ ਚਾਹੀਦਾ ਹੈ। ਪਸ਼ੂਆਂ ਲਈ ਤੂੜੀ ਤੇ ਹੋਰ ਸਮਾਨ ਜੋ ਉਹਨਾਂ ਨੂੰ ਸਮੱਗਰੀ ਪਹੁੰਚਾਉਣੀ ਆ, ਪਹੁੰਚਾਈ ਜਾ ਸਕਦੀ ਹੈ। ਔਰ ਆਮ ਲੋਕਾਂ ਦੇ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਨਹੀਂ, ਸਾਨੂੰ ਪੀਣ ਦੇ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ, ਪੱਕਿਆ ਰਾਸ਼ਨ ਲਿਜਾਣਾ ਚਾਹੀਦਾ, ਕਿਉਂਕਿ ਉੱਥੇ ਗੈਸ ਜਾਂ ਕੋਈ ਲੱਕੜ ਬਾਲਣ ਦਾ ਪ੍ਰਬੰਧ ਨਹੀਂ, ਕੋਈ ਭਾਂਡਿਆਂ ਦਾ ਪ੍ਰਬੰਧ ਨਹੀਂ ਔਰ ਉਹ ਪੈਕਿੰਗ ਸਮਾਨ ਆ, ਸਾਨੂੰ ਉੱਥੇ ਇਹ ਸਮੱਗਰੀ ਪਹੁੰਚਾਉਣੀ ਚਾਹੀਦੀ ਹੈ। ਸੋ ਅਸੀਂ ਤੁਹਾਨੂੰ All India Mazhabi Sikh Welfare Association ਵੱਲੋਂ ਇੱਕ ਬਾਰਕੋਡ ਦੇ ਰਹੇ ਹਾਂ ਔਰ ਬੇਨਤੀ ਹੈ ਕਿ ਤੁਸੀਂ ਉਸ ਬਾਰਕੋਡ ਤੇ ਵੱਧ ਤੋਂ ਵੱਧ ਮਦਦ ਕਰੋ ਤਾਂ ਜੋ ਅਸੀਂ ਪੰਜਾਬ ਨੂੰ ਬਚਾ ਸਕੀਏ। ਪੰਜਾਬ ਦਾ ਮਜ਼ਦੂਰ ਜਿਨ੍ਹਾਂ ਦੇ ਕੋਠੇ ਡਿੱਗ ਗਏ, ਪੰਜਾਬ ਦੇ ਕਿਸਾਨ ਜਿਨ੍ਹਾਂ ਦੀ ਖੇਤੀ ਰੁੜ੍ਹ ਗਈ, ਉਹਨਾਂ ਦੀ ਅਸੀਂ ਵੱਧ ਤੋਂ ਵੱਧ ਮਦਦ ਕਰ ਸਕੀਏ, ਕਿਉਂਕਿ ਅੱਜ ਹੀ ਨਹੀਂ ਲੋੜ, ਇਹ ਆਉਣ ਵਾਲੇ 15-20 ਦਿਨਾਂ ਬਾਅਦ ਜਦੋਂ ਨੂੰ ਇਹ ਸਾਰਾ ਕੁਝ ਵਰਤਾਰਾ ਖਤਮ ਹੋ ਗਿਆ, ਫਿਰ ਵੀ ਉਹਨਾਂ ਦੇ ਵਿਕਾਸ ਵਾਸਤੇ ਉਹਨਾਂ ਦੀ ਸਹਾਇਤਾ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।